ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ? ਜਾਨਵਰ ਜੁਨਵਰ ਕੈਮ ਨੇ? ਘਰ ਪਰਿਵਾਰ ਲੋਟ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਚਾਹ ਲਿਆਏ ਤੇ ਨਾਲ ਸਮਾਨਾ ਲਿਆਏ ਤੇ ਓਕੇ ਹੈ। ਬਾਕੀ ਬਾਬੇ, ਜਿਹੜਾ ਕੱਲ ਬੱਚਾ ਬਾਹਰ ਰਿਹਾ ਸੀ, ਉਹ ਆਇਆ ਬੈਠੇ ਛਤਰੀ ਤੇ, ਜਿਵੇਂ ਤੁਹਾਨੂੰ ਕਿਹਾ ਸੀ। ਉਹ ਦੇਖੋ ਧੌਣ ਚੱਕਦਾ। ਠੀਕ ਹੈ, ਇਹਨਾਂ ਨੂੰ ਚਾਹ ਪੀਣ ਦੋ ਚੋਬਰ ਨੂੰ, ਫਿਰ ਕਰਦੇ ਆਂ ਅੰਦਰ। ਜੀ ਬਾਬਿਓ, ਬੱਚਾ ਕਰਤਾ ਅੰਦਰ। ਚੋਬਰ ਕਹਿੰਦਾ ਚਾਹ ਬਾਅਦ ਚ ਪੀਵਾਂਗੇ, ਬੱਚਾ ਕਰਤੀ ਅੰਦਰ। ਲਓ ਜੀ, ਆਹ ਕਰਤਾ। ਆਪਾਂ ਤਾਂ ਸਿਰਫ ਗੇਟ ਹੀ ਖੋਲਿਆ, ਛਤਰੀ ਤੋਂ ਸਿੱਧਾ ਅੰਦਰ ਵੜ ਗਿਆ। ਲੈ ਪਾਣੀ ਧਰ ਦਿੰਨੇ ਆ ਇਹਨੂੰ, ਖੜ ਜੋ ਕੀ ਚ ਪਾਣੀ ਪਿਆ। ਇਹ ਚ ਪਿਆ, ਸਹੀ ਹੈ ਪਾਣੀ, ਓਕੇ ਹੈ। ਆਇਆ, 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 ਆਇਆ। ਆਇਆ। ਲਓ ਜੀ, ਚਾਹ ਪੀ ਕੇ ਗਿਆਨੀ ਹੋਰੀ ਤਾਂ ਵਗ ਗਏ, ਪਤਾ ਨਹੀਂ ਕਿੱਧਰ ਸਮਾਨ ਜਾ ਲੈਣ ਗਏ ਨੇ, ਕੋਈ ਪਤਾ ਨਹੀਂ। ਤੇ ਬੱਚਾ ਅੰਦਰ ਕਰਤਾ ਸੀ ਬਾਬੇ ਆਪਾਂ ਹਨਾ, ਜਿਹੜਾ ਕੱਲ ਬਾਹਰ ਰਿਹਾ ਸੀ। ਤੇ ਪਤਾ ਸੀ ਸਵੇਰੇ ਆ ਜੂਗਾ, ਕਿਤੇ ਪਾਸੇ ਜਾ ਕੇ ਬਹਿ ਗਿਆ ਸੀ ਬਾਬਿਓ। ਤੇ ਅੱਜ ਬੱਚੇ ਕੱਢੇ ਨਹੀਂ, ਅੱਜ ਸਕੂਲ ਤੋਂ ਆਏ ਸੀ। ਵੈਸੇ ਕੱਲ ਛੁੱਟੀ ਹੈ, ਪਰਸੋਂ ਵੀ ਛੁੱਟੀ ਹੈ, ਚੌਥੇ ਵੀ ਛੁੱਟੀ ਹੈ, ਤੇ ਛੁੱਟੀਆਂ ਹੀ ਛੁੱਟੀਆਂ। ਪੇਪਰ ਹੋ ਜਾਣ, ਪਾਸ ਹੋ ਜਾਈਏ ਤੇ ਗੱਲ ਬਣ ਜੇ ਹਨਾ, ਫਿਰ ਇਹਨਾਂ ਤੇ ਨਿਗਾਹ ਰੱਖਾਂਗੇ ਜਮਾਂ ਘੈਂਟ ਵਾਲੀ। ਬਾਕੀ ਚਲੋ ਕੋਈ ਨਹੀਂ, ਅੱਜ ਦੇਖਦੇ ਹਾਂ ਕੀ ਕਰਦੇ ਆ ਹਨਾ। ਅੱਜ ਤਾਂ ਨਾ ਬੱਚੇ ਕੱਢੇ, ਇੱਕ ਬੱਚਾ ਆਇਆ ਸੀ, ਇਹਦਾ ਅੰਦਰ ਕਰਤਾ। ਤੇ ਦੇਖਦੇ ਹਾਂ ਕੀ ਪ੍ਰੋਸੈਸ ਹੈ ਅੱਜ, ਕੀ ਨਹੀਂ ਕਰਾਂਗੇ ਕੋਈ। ਬਾਕੀ ਕੱਲ ਹੈਗੀ ਆ ਬਸੰਤ ਪੰਚਮੀ, ਤੇ ਪਤੰਗ ਪਤੰਗ ਐਤਕੀ ਆਪਾਂ ਲਿਆਏ ਨਹੀਂ। ਪਿਛਲੇ ਸਾਲ ਤਾਂ ਲਿਆਏ ਸੀ ਵਾਹਵਾ ਪਤੰਗ ਹਨਾ, ਘੈਂਟ ਘੈਂਟ ਜੇ। ਤੇ ਐਤਕੀ ਤਾਂ ਲੈ ਕੇ ਨਹੀਂ ਆਏ, ਕੁਛ ਹੀ ਨਹੀਂ ਲੈ ਕੇ ਆਏ, ਨਾ ਡੋਰ ਪਈ ਆਪਣੇ ਕੋਲ, ਠੀਕ ਹੈ, ਨਾ ਪਤੰਗ। ਪਤਾ ਹੀ ਨਹੀਂ ਲੱਗਿਆ ਕਦੋਂ ਬਸੰਤ ਪੰਚਮੀ ਆਏਗੀ। ਮੈਨੂੰ ਤਾਂ ਕੱਲ ਪਤਾ ਲੱਗਿਆ ਵੀ ਪਰਸੋਂ ਬਸੰਤ ਪੰਚਮੀ ਹੈ। ਤੇ ਚਲੋ ਕਰਦੇ ਹਾਂ ਕੋਈ ਹੀਲਾ, ਕਰਦੇ ਹਾਂ ਕੋਈ ਹਨਾ। ਬਾਕੀ ਧੁੱਪੇ ਬੈਠੇ ਸੀ, ਮਾੜੀ ਮੋਟੀ ਹਵਾ ਚੱਲੀ ਜਾਂਦੀ ਹੈ ਤੇ ਗੱਲਬਾਤ ਓਕੇ ਆ ਬਸ ਹਨਾ ਬਾਬਿਓ। ਕਰਦੇ ਆ ਫਿਰ ਅੱਗੇ ਤੁਹਾਡੇ ਨਾਲ ਸ਼ੇਅਰ।
ਹਾਂਜੀ, ਪੰਜਾਬੀ ਤੜਕਾ ਜੀ। ਗਿਆਨੀ ਆ ਗਏ ਹੋ ਜੀ? ਡਰਾਇਰ ਜੀ ਲੋਟ ਆਪਾਂ ਦੇ ਰੱਖੀ, ਸੈੱਟ ਕਰਾਉਣਾ ਉਹ ਪਈ ਹੈ, ਉਹ ਪਈ ਬੈੱਡ ਤੇ, ਉਹ ਤਾਰ ਜੀ ਦਿਖੀ ਜਾਂਦੀ। ਨਾਲੇ ਉਹ ਚੱਕ ਕੇ ਲਿਆਏ ਨੇ, ਨਾਲੇ ਪਤਾ ਨਹੀਂ ਕਿੱਧਰ ਕੰਮ ਗਏ ਸੀ ਇਹ। ਕਿੱਧਰ ਗਏ ਸੀ ਓਏ?
ਪੈਸੇ ਕਢਾਉਣ।
ਕਿੰਨੇ ਕੁ ਕਢਾ ਕੇ ਲਿਆਏ ਹੋ ਫਿਰ? ਹੈਂ?
ਨਹੀਂ ਦੱਸੀ ਦਾ ਹੁੰਦਾ।
ਅੱਛਾ, ਇਹ ਠੀਕ ਹੈ।
ਓ ਜੀ ਬਾਬਿਓ, ਗਿਆਨੀ ਨੂੰ ਛੱਡ ਆਨੇ ਆ ਦੁਕਾਨ ਤੇ। ਗਿਆਨੀ ਪਤਾ ਨਹੀਂ ਕਿਹੜੀ ਸਾਈਡ ਆ ਹੁਣ। ਚੱਲਦੇ ਆ, ਇਹਨੂੰ ਛੱਡ ਕੇ ਫਿਰ ਪਤੰਗ ਦੀ ਭਾਲ ਕਰਦੇ ਆ, ਜੇ ਕਿਤੋਂ ਪਤੰਗ ਮਿਲ ਗਏ ਘੈਂਟ ਘੈਂਟ ਜੇ ਹਨਾ। ਤੇ ਦੇਖਦੇ ਆ, ਬਣਾਉਂਦੇ ਆ ਮਾਹੌਲ ਕੋਈ, ਪਤੰਗ ਹੀ ਲੈ ਕੇ ਆਉਂਦੇ ਆ ਅੱਜ। ਮੇਰੇ ਵੀਰੋ, ਪਹੁੰਚ ਗਏ ਸੀ ਘਰੇ ਤੇ ਹੁਣ ਚੱਲਦੇ ਆ ਪਤੰਗ ਲੈਣ। ਬਾਕੀ ਪੁੱਛ ਕੇ ਤਾਂ ਆਏ ਸੀ ਯਾਰ, ਵੱਡੇ ਹੈ ਨਹੀਂ ਸੀ ਜ਼ਿਆਦਾ ਪਤੰਗ, ਛੋਟੇ ਸੀ, ਚਲੋ ਉਹ ਹੀ ਲੈ ਕੇ ਆਣੇ ਪੈਣਗੇ। ਬਾਕੀ ਚੋਬਰ ਆਈ ਜਾਂਦਾ, ਫਿਰ ਚੱਲਦੇ ਆ ਬਾਬਿਓ ਹਨਾ।
ਆਣ ਦੋ, ਵੱਡੇ ਪਤੰਗ ਤਾਂ ਹੈ ਹੀ ਨਹੀਂ ਸੀ ਬਾਬਿਓ ਯਾਰ। ਤਿੰਨ ਚਾਰ ਦੁਕਾਨਾਂ ਤੋਂ ਪੁੱਛਿਆ, ਜਿੱਥੋਂ ਆਪਾਂ ਪਹਿਲਾਂ ਲੈ ਕੇ ਆਇਆ ਕਰਦੇ ਉਹ ਤੋਂ ਵੀ ਪੁੱਛਿਆ, ਤੇ ਬਣੀ ਨਹੀਂ ਗੱਲ। ਜਿਹੜੇ ਚੀਜ਼ ਆਪਾਂ ਭਾਲਦੇ ਆ ਉਹ ਹੈ ਨਹੀਂ ਸੀ। ਅਗਲੀ ਵਾਰੀ ਆਪਾਂ ਆਪ ਹੀ ਲੈ ਕੇ ਆਇਆ ਕਰਾਂਗੇ ਬਸ ਅੰਬਰ ਪੰਜਾਬ ਵਾਲੀ ਸਾਈਡ ਤੋਂ। ਦੇਖਦੇ ਆ, ਕਰਦੇ ਆ ਕੋਈ।
ਮਾਰੀ ਇਹਦੇ ਕਾਹਨੂੰ ਬਲੌਗ।
ਬਾਬਿਓ ਪਤੰਗ ਤਾਂ ਹੋਰ ਦੁਕਾਨ ਤੋਂ ਲਿਆ ਤੇ ਡੋਰ ਹੋਰ ਤੋਂ ਲਈ ਆ। ਗੱਲ ਐ ਬਣੀ, ਘਰੇ ਆ ਕੇ ਦੱਸਦੇ ਆ। ਚਲੋ ਇੱਕ ਵਾਰੀ। ਓ ਜੀ ਮਿੱਤਰੋ, ਤੇਜੀ ਮੋਟਾ ਜੀ। ਲਓ ਜੀ, ਤੇਜੀ ਆ ਗਿਆ ਤੇ ਚੱਲਦੇ ਆ। ਤੇਜੀ ਕਹਿੰਦਾ ਫੋਨ ਜਾ ਲੈਣਾ ਹੈ। ਤੇ ਦੇਖਦੇ ਆ ਜਾ ਕੇ। ਪਤੰਗ ਵੀ ਲੈ ਆਏ ਸੀ, ਡੋਰ ਵੀ ਲੈ ਆਏ ਸੀ, ਉਹ ਘਰੇ ਜਾ ਕੇ ਦਿਖਾਵਾਂਗੇ। ਤੇ ਇੱਕ ਵਾਰੀ ਚੱਲਦੇ ਆ, ਫੋਨ ਦੇਖ ਕੇ ਆਨੇ ਆ, ਚੜਾਉਂਦੇ ਆ ਪ੍ਰਿੰਸ ਨੂੰ ਘਰੋਂ। ਲਓ ਜੀ, ਅੱਜ ਫਿਰ ਉਹੀ ਗਾਈਆਂ ਮਿਲ ਗਈਆਂ, ਕਰੋ ਚੈੱਕ। ਦੂਜੀਆਂ ਕਿਹੜੀਆਂ ਕਿਹੜੀਆਂ ਹੈ ਨਾ, ਕਿਹੜੀਆਂ ਵੱਜਦੀਆਂ ਇਹ ਵੈਸੇ? ਰਾਜਸਥਾਨੀ, ਰਾਜਸਥਾਨ ਵਾਲੇ ਬੰਦੇ ਆ, ਕਰੋ ਚੈੱਕ। ਬੜੀਆਂ ਕਿੰਨੀਆਂ ਕੁ ਹੋਣਗੀਆਂ ਇਹ?
ਹੋਣਗੀਆਂ 100 ਕੁ।
ਹੈਂ, 100 ਤੋਂ ਜ਼ਿਆਦਾ ਹੋਣੀਆਂ, 100 ਕੁ ਭਰਿਆ ਦਾ ਪਿਆ, 100 ਹੀ ਨੇ ਅਜੇ।
100 ਨੇ।
ਐ ਜ਼ਿਆਦਾ ਨੇ। ਹੈਂ, ਪੁੱਛੀ ਇਹਨਾਂ ਨੂੰ ਜਾ ਕੇ ਫਿਰ। 100 ਤਾਂ ਨਹੀਂ ਹੈਗੀਆਂ, ਜ਼ਿਆਦਾ ਹੀ ਯਾਰ, ਲਗਭਗ 200 ਦੇ ਹੋਊਗੀ ਨੇੜੇ।
ਦੇਖ ਲੈ। ਨਹੀਂ।
ਹਾਂਜੀ, ਇਹਨੂੰ ਵੀ ਚੱਕ ਲਿਆ ਜੀ, ਚੈਨ ਖੋਲੀ ਫਿਰਦਾ ਟਾਈਮ ਨਾਲ। ਕਿਵੇਂ ਬਣੀ ਨਹੀਂ ਗੱਲ? ਬਣੀ ਨਹੀਂ ਬਣੀ। ਕੀ ਕਹਿੰਦਾ ਇਹ? ਪਤਾ ਵੀ ਹੈਗਾ ਇਹਨੂੰ, ਪਤਾ ਵੀ ਹੈ ਕਿ ਤੇਜੀ ਹੈ ਨਹੀਂ ਇਹ ਕੰਮ ਦਾ। ਬਾਬਿਓ ਆ ਗਿਆ ਘਰੇ ਤੇ ਆਹ ਪਤੰਗ ਲੈ ਕੇ ਆਏ ਆ, ਠੀਕ ਹੈ। ਆ ਕਿਵੇਂ ਅੱਡ ਰੱਖ ਰੱਖਿਆ ਹੈ। ਆਹ ਪਤੰਗ ਲੈ ਕੇ ਆਏ ਆ ਤੇ ਵੱਡੇ ਮਿਲੇ ਨਹੀਂ, ਠੀਕ ਹੈ। ਮੰਮੀ ਆਪਾਂ ਨੂੰ ਇਹ ਵਾਲੇ ਵਧੀਆ ਨਹੀਂ ਲੱਗਦੇ, ਕਾਗਜ਼ ਵਾਲੇ ਵਧੀਆ ਲੱਗਦੇ ਆ। ਇਹਨਾਂ 'ਚ ਹੋਰ ਹੈ ਨਹੀਂ ਸੀ ਬਾਬੇ, ਆਪਾਂ ਨੂੰ ਤਾਂ ਮਿਲੇ ਨਹੀਂ। ਬਾਕੀ ਕਿਸੇ ਪਾਸੋਂ ਬਾਈ ਚਾਂਸ ਕਿਸੇ ਦੁਕਾਨ ਤੋਂ, ਜਿੱਥੇ ਆਪਾਂ ਨੂੰ ਪਤਾ ਸੀ ਯਾਰ, ਉੱਥੇ ਉੱਥੇ ਤਾਂ ਆਪਾਂ ਜਾਏ, ਠੀਕ ਹੈ। ਬਾਕੀ ਪਤਾ ਨਹੀਂ ਕੀ ਪਤਾ ਹੋਰ ਕੋਈ, ਬਾਕੀ ਆਪ ਹੈ ਹਨਾ। ਹੋਣਗੇ ਲਾ ਲਓ 30 ਕੁ ਪਤੰਗ, 30 40 ਹੋਣਗੇ ਇੰਨੇ ਕੁ, ਠੀਕ ਹੈ। ਤੇ ਬਾਕੀ ਦਾ ਓਕੇ, ਸਵੇਰੇ ਦੇਖਦੇ ਆ। ਬਾਕੀ ਕੱਲ ਮੌਸਮ ਵੀ ਮੇਰੇ ਹਿਸਾਬ ਨਾਲ ਮੀਂਹ ਦੱਸ ਰੱਖਿਆ ਕੱਲ ਹਨਾ ਬਾਬਿਓ, ਕੁਝ ਨਹੀਂ ਕਹਿ ਸਕਦੇ ਕੀ ਹੋ ਸਕਦਾ ਕੀ ਨਹੀਂ। ਪਤੰਗ ਤਾਂ ਓਕੇ ਨੇ ਵੈਸੇ, ਆਹ ਦੇਖੋ ਹਨਾ, ਘੈਂਟ ਨੇ ਪਤੰਗ ਤਾਂ। ਬਾਕੀ ਇਹ ਛਾਂਟ ਕੇ ਲਿਆਏ ਆ ਆਪਾਂ, ਇਹ ਪਏ ਜਿਹੜੇ ਵੱਡੇ, ਇਹ ਇਹਨਾਂ ਤੋਂ ਥੋੜ੍ਹੇ ਜਿਹੇ ਵੱਡੇ ਨੇ।
15 ਦਾ ਇੱਕ ਪਤੰਗ ਲਾਇਆ ਏ, 30 ਦੇ ਦੋ, 15 ਦਾ ਇੱਕ, ਠੀਕ ਆ। ਤੇ ਮਹਿੰਗੇ ਲਾਏ ਨੇ ਵੈਸੇ, 10 ਦਾ ਲਾਣਾ ਚਾਹੀਦਾ ਸੀ ਇਹਨਾਂ ਨੂੰ। ਚਲੋ ਕੋਈ ਨਹੀਂ। ਬਾਕੀ ਆ ਮੋਮੀ ਜੇ, ਇਹਨਾਂ ਦਾ ਵੀ ਮੇਰੇ ਹਿਸਾਬ ਨਾਲ ਗੁੱਛਾ ਹੀ ਲਿਆ ਸੀ ਹਨਾ ਮੇਰੇ ਹਿਸਾਬ ਨਾਲ ਤਾਂ। ਆਹ ਕੀ ਨਿਕਲ ਗਿਆ? ਆਖਰੀ ਚੈੱਕ ਡੱਕਾ ਦੇਖਿਆ ਇਹਦਾ। ਇਹ ਮੋਮੀ ਕਿਵੇਂ ਜੇ ਨਿਕਲ ਗਏ, ਮੋਮੀ ਕਿਵੇਂ ਜੇ ਨਿਕਲ ਗਏ? ਚਲੋ ਕੋਈ ਨਹੀਂ, ਜਿਵੇਂ ਨਿਕਲ ਗਏ ਓਕੇ ਆ ਇੱਕ ਵਾਰੀ ਦਾ ਯਾਰ, ਫਿਰ ਹੋਰ ਕੀ ਇਲਾਜ ਹੈ ਹਨਾ। ਤੇ ਬਾਕੀ ਅੱਜ ਵਲੌਗ ਵੀ ਨਹੀਂ ਕੁਛ ਬਣਿਆ, ਸਵਾਦ ਵਾਲੀ ਗੱਲ ਹੈ ਨਹੀਂ ਸੀ। ਮਨ ਕਰੇ ਉਰੀ ਐਂਡਿੰਗ ਕਰਦੇ ਹਾਂ ਵਲੌਗ ਦੀ ਹਨਾ, ਹੈ ਤਾਂ ਹੈ ਨਹੀਂ ਕੁਛ ਕੰਟੈਂਟ। ਬਾਕੀ ਦਾਣਾ ਪਾਣੀ ਧਰਤਾ ਸੀ ਚੋਬਰ ਨੇ, ਸਾਰੇ ਖੁੱਡਿਆਂ 'ਚ ਪਾਣੀ ਪਾਣੀ ਡੋਲ ਰੱਖਿਆ ਹਨਾ, ਪਤਾ ਨਹੀਂ ਕਿਵੇਂ ਧਰ ਕੇ ਗਏ ਨੇ। ਚਲੋ ਕੋਈ ਨਹੀਂ, ਮੇਰੇ ਹਿਸਾਬ ਨਾਲ ਵਲੌਗ ਦੀ ਐਂਡਿੰਗ ਬਸ ਕਰਦੇ ਹਾਂ ਬਾਬੇ, ਜਿੰਨਾ ਕੁ 5-6 ਮਿੰਟਾਂ ਦਾ ਬਣ ਗਿਆ, ਬਣ ਗਿਆ। ਅੱਜ ਫਿਰ ਤੁਹਾਨੂੰ ਪਤਾ ਹੈ ਕੁਛ ਕਰਿਆ ਤਾਂ ਹੈ ਨਹੀਂ, ਆ ਪਤੰਗ ਜੇ ਲਿਆਏ ਸੀ, ਹੋਰ ਤਾਂ ਕੀ ਕੀਤਾ ਹਨਾ, ਆਹੀ ਲਿਆਏ ਸੀ ਬਸ। ਡੋਰ ਦਿਖਾਈ ਨਹੀਂ, ਡੋਰ ਆਪਾਂ ਲਿਆਏ ਸੀ ਗੁਲਾਬੀ ਰੰਗ ਦੀ। ਬਾਕੀ ਆ ਪਹਿਲਾਂ ਦੀ ਪਈ ਆ ਆਪਣੇ ਕੋਲ, ਆ ਲਿਆਏ ਸੀ ਗੁਲਾਬੀ ਰੰਗ ਦੀ, ਦੇਖਦੇ ਹਾਂ ਕੀ ਕਹਿੰਦੀ ਹੈ। ਪਹਿਲਾਂ ਵਾਲੀ ਡੋਰ ਮਿਲਦੀ ਨਹੀਂ ਬਾਬੇ, ਠੀਕ ਹੈ। ਆ ਦੇਖਿਓ ਕਿਵੇਂ ਹੋ ਰਿਹਾ ਗੁੱਟਾ ਇੱਧਰੋਂ, ਨਵਾਂ ਗੁੱਟਾ ਨਾਲੇ ਖਾਲੀ, ਅੱਧਾ ਖਾਲੀ ਆ ਹਨਾ, ਹੋਰ ਹੀ ਹਿਸਾਬ ਜਿਹਾ। ਤੇ ਪਹਿਲਾਂ ਵਾਲੀ ਗੱਲ ਬਣਦੀ ਨਹੀਂ ਪਈ, ਪਤਾ ਨਹੀਂ ਪਿੱਛੋਂ ਹੀ ਨਹੀਂ ਆਈ ਜਾਂਦੀ, ਪਤਾ ਨਹੀਂ ਇਹ ਨਹੀਂ ਲਿਆਈ ਜਾਂਦੇ ਭਾਈ ਸਾਡੇ ਉਰੇ, ਕੁਛ ਨਹੀਂ ਕਹਿ ਸਕਦੇ। ਓਕੇ ਆ ਬਾਬੇ, ਵੈਸੇ ਆ ਲਾ ਕੇ ਲਾ ਲਓ ਲਗਭਗ। ਬਸ ਹੁਣ ਕੀ ਦੱਸੀਏ, ਬਸ ਹੈ ਹੀ ਨਹੀਂ ਅੱਜ ਕੰਟੈਂਟ ਹੀ ਨਹੀਂ ਹੈਗਾ ਕੋਈ। ਹਾਂਜੀ ਬਾਬਿਓ, ਟਾਈਮ ਹੋ ਗਿਆ 12:30 ਦਾ ਤੇ 12 ਵਜੇ ਆਪਾਂ ਨੂੰ ਉੱਤੇ ਆਉਣਾ ਪਿਆ। ਉੱਤੇ ਤਾਂ ਆਉਣਾ ਪਿਆ ਗੋਲੀ ਕਰਕੇ, ਬਸ ਸਿਰਫ ਗੋਲੀ ਕਰਕੇ, ਠੀਕ ਹੈ। ਥੱਲੇ ਵਧੀਆ ਮੰਜੇ ਤੇ ਬੈਠੇ ਸੁੱਤਾ ਪਿਆ ਸੀ ਵਧੀਆ, ਤੇ ਆ ਬਿਜਲੀ ਮੀਂਹ ਜਿਹਾ ਪਈ ਜਾਂਦਾ ਬਾਬਿਓ ਬਾਹਰ। ਮੈਂ ਹੁਣ ਤੁਹਾਨੂੰ ਮੈਂ ਦਿਖਾ ਨਹੀਂ ਸਕਦਾ ਉੱਠ ਕੇ, ਐਡੀ ਪਹੁੰਚ ਹੈ ਨਹੀਂ ਮੇਰੀ। ਵਧੀਆ ਮੈਂ ਵੀ ਸੁੱਤਾ ਪਿਆ ਸੀ, ਇਹ ਵੀ ਸੁੱਤਾ ਪਿਆ ਸੀ, ਇਹ ਭੌਂਕਣ ਲੱਗ ਗਿਆ ਬਿਜਲੀ ਕਰਕੇ, ਬਿਜਲੀ ਤੋਂ ਡਰ ਕੇ। ਤਾਂ ਕਰਕੇ ਥੱਲੇ ਸਾਰੇ ਸੁੱਤੇ ਪਏ ਆ, ਨੀਂਦ ਖਰਾਬ ਹੁੰਦੀ ਹੈ ਸਾਰਿਆਂ ਦੀ। ਤੇ ਇਹਨੂੰ ਮੈਂ ਉੱਤੇ ਹੀ ਲੈ ਆਇਆ, ਮੈਂ ਕਿਹਾ ਚੱਲ ਪੁੱਤ, ਜੇ ਬਾਹਲੀ ਦਿੱਕਤ ਹੁੰਦੀ ਹੈ ਥੱਲੇ ਪੈ, ਠੰਡਾ ਫਰਸ਼ ਹੈ। ਆਹ ਤੌਲੀਆ ਵਿਛਾ ਤਾ ਹੀ ਪਿਆ ਸੀ ਮੇਰੇ ਕੋਲ ਇੱਧਰ, ਬਸ ਇੱਧਰ ਪਤੰਗਾਂ ਉੱਤੇ ਵਿਛਾ ਤਾ ਇੱਕ ਪਿਆ ਸੀ, ਕਿਉਂਕਿ ਇਹਦਾ ਕੋਈ ਪਤਾ ਨਹੀਂ, ਦਿਮਾਗ ਹੈ ਨਹੀਂ ਕੰਮ ਦਾ ਬੰਦਾ ਇਹ, ਮਨ ਕਰੇ ਪਤੰਗ ਪਾੜ ਦੇ ਜਿਹੜੇ ਲੈ ਕੇ ਆਏ ਹਾਂ ਆਪਾਂ, ਤਾਂ ਕਰਕੇ। ਤੇ ਬਸ ਹੁਣ ਪੈਂਦੇ ਹਾਂ, ਮੀਂਹ ਦਾ ਬਾਹਲਾ ਹੀ ਆਈ ਜਾਂਦਾ ਹੋ ਗਏ ਹਨਾ ਲਗਾਤਾਰ। 10 ਕੁ ਵਜੇ ਚੱਲ ਪਿਆ ਸੀ ਸ਼ਾਇਦ ਤੱਕ ਤਾਂ, 9-10 ਵਜੇ ਉਦੋਂ ਦਾ ਪਈ ਜਾਂਦਾ, ਸਵੇਰ ਤੱਕ ਦੱਸਿਆ ਹੋਇਆ ਮੀਂਹ ਦਾ। ਦੇਖਦੇ ਹਾਂ ਕੀ ਬਣਦਾ ਸਵੇਰੇ, ਖੁੱਲੂਗਾ ਮੌਸਮ ਤਾਂ ਮਨਾ ਲਾਂਗੇ ਬਸੰਤ ਪੰਚਮੀ, ਨਹੀਂ ਤਾਂ ਫਿਰ ਪਏ ਆ ਉਰੇ। ਬਾਕੀ ਪੈ ਕੇ ਦੇਖਦਾ ਮੈਂ, ਨੀਂਦ ਆ ਗਈ ਠੀਕ ਹੈ, ਨਹੀਂ ਤਾਂ ਫਿਰ ਪਏ ਆ। ਤੂੰ ਵੀ ਪੁੱਤ ਉਰੀ ਪੈ, ਅੱਜ ਪਤਾ ਲੱਗੂ ਤੈਨੂੰ ਵੀ।